ਲੁਧਿਆਣਾ ਦੇ ਡਵੀਜਨ ਨੰਬਰ 8 ਅਧੀਨ ਆਉਦੀ ਚੌਕੀ ਘੁਮਾਰ ਮੰਡੀ ਦੀ ਪੁਲਿਸ ਵੱਲੋਂ ਮੋਟਰਸਾਈਕਲ ਚੋਰੀ ਕਰਨ ਵਾਲੇ ਗਰੋਹ ਦੇ 3 ਦੋਸ਼ੀ ਕਾਬੂ। ਲੁਧਿਆਣਾ ਦੀ ਡਿਵੀਜ਼ਨ ਨੰਬਰ 8 ਘੁਮਾਰ ਮੰਡੀ ਅਧੀਨ ਆਉਂਦੀ ਪੁਲਿਸ ਚੌਂਕੀ ਵੱਲੋਂ ਮੋਟਰਸਾਈਕਲ ਚੋਰ ਗਰੋਹ ਨੂੰ ਕਾਬੂ ਕੀਤਾ ਗਿਆ। ਸਪਵਨ ਸ਼ਰਮਾ ਆਈਪੀਐਸ, ਕਮਿਸ਼ਨਰ ਪੁਲਿਸ ਲੁਧਿਆਣਾ ਦੇ ਹੁਕਮਾਂ ਅਨੁਸਾਰ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਕਰਨ ਵਾਲਿਆਂ ਦੇ ਖਿਲਾਫ ਚਲਾਈ ਮੁਹਿੰਮ ਤਹਿਤ ਕਮਲਪ੍ਰੀਤ ਸਿੰਘ ਚਾਹਲ ਪੀਪੀਐਸ, ਵਧੀਕ ਡਿਪਟੀ ਕਮਿਸ਼ਨਰ ਪੁਲਿਸ ਜ਼ੋਨ 3 ਲੁਧਿਆਣਾ ਤੇ ਗੁਰਇਕਬਾਲ ਸਿੰਘ ਪੀਪੀਐਸ, ਸਹਾਇਕ ਕਮਿਸ਼ਨਰ ਪੁਲਿਸ ਸਿਵਲ ਲਾਈਨ ਲੁਧਿਆਣਾ ਦੇ ਨਿਰਦੇਸ਼ਾਂ ਤਹਿਤ ਲੁੱਟਾਂ ਖੋਹਾਂ ਤੇ ਚੋਰੀ ਦੀਆਂ ਵਾਰਦਾਤਾਂ ਨੂੰ ਟਰੇਸ ਕਰਨ ਸੰਬੰਧੀ ਚਲਾਈ ਮੁਹਿੰਮ ਤਹਿਤ ਅਮਰਜੀਤ ਸਿੰਘ, ਮੁੱਖ ਅਫਸਰ ਥਾਣਾ ਡਿਵੀਜ਼ਨ ਨੰਬਰ 8 ਲੁਧਿਆਣਾ ਅਤੇ ਬਲਵੀਰ ਸਿੰਘ, ਇੰਚਾਰਜ ਚੌਂਕੀ ਘੁਮਾਰ ਮੰਡੀ ਸਮੇਤ ਪੁਲਿਸ ਪਾਰਟੀ ਨੇ ਲੁਧਿਆਣਾ ਦੇ ਤਿੰਨ ਦੋਸ਼ੀਆਂ ਨੂੰ ਮੁਖਬਰ ਖਾਸ ਦੀ ਇਤਲਾਹ ਤੇ ਗ੍ਰਿਫਤਾਰ ਕਰਕੇ ਦੋਸ਼ੀਆਂ ਪਾਸੋਂ ਅੱਠ ਮੋਟਰਸਾਈਕਲ ਮਾਰਕਾ ਹੀਰੋ ਹਾਂਡਾ ਸਪਲੈਂਡਰ ਅਤੇ ਇੱਕ ਐਕਟਿਵਾ ਬਰਾਮਦ ਕੀਤਾ ਗਿਆ ਹੈ। ਦੋਸ਼ੀਆਂ ਤੇ ਪਹਿਲਾਂ ਵੀ ਕਈ ਮੁਕੱਦਮੇ ਦਰਜ ਹਨ, ਜੋ ਕਿ ਮੋਟਰਸਾਈਕਲ ਚੋਰੀ ਕਰਕੇ ਆਪਣੇ ਨਸ਼ੇ ਦੀ ਪੂਰਤੀ ਕਰਦੇ ਸਨ। ਗ੍ਰਿਫਤਾਰ ਦੋਸ਼ੀਆਂ ਦੀ ਪਹਿਚਾਣ ਆਕਾਸ਼ਦੀਪ ਸਿੰਘ ਪੁੱਤਰ ਗੁਰਮਿੰਦਰ ਸਿੰਘ ਵਾਸੀ ਪਿੰਡ ਬੁਰਜ ਹਸਨ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ, ਸਰਨਦੀਪ ਸਿੰਘ ਪੁੱਤਰ ਕੱਕਾ ਸਿੰਘ ਵਾਸੀ ਪਿੰਡ ਫਾਗਲਾ, ਥਾਣਾ ਲਾਡੋਵਾਲ, ਜ਼ਿਲ੍ਹਾ ਲੁਧਿਆਣਾ, ਜਸਵਿੰਦਰ ਸਿੰਘ ਉਰਫ ਸਾਬੀ ਪੁੱਤਰ ਮਲਕੀਤ ਸਿੰਘ ਵਾਸੀ ਪਿੰਡ ਤਲਵਨ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ ਵਜੋਂ ਹੋਈ ਹੈ। ਦੋਸ਼ੀਆਂ ਪਾਸੋਂ ਅੱਠ ਮੋਟਰਸਾਈਕਲ ਮਾਰਕਾ ਹੀਰੋ ਹਾਂਡਾ ਸਪਲੈਂਡਰ, ਐਕਟਿਵਾ ਆਦਿ ਤੋਂ ਇਲਾਵਾ ਹੋਰ ਸਮਾਨ ਕੀਤਾ ਬਰਾਮਦ ਹੋਇਆ। ਤੁਸੀਂ ਦੇਖ ਰਹੇ ਹੋ News Reader Punjab ਤੇ ਪੱਤਰਕਾਰ ਦੀਪਕ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਸਰ, ਜਿਹੜਾ ਅੱਜ ਇਹ ਗਰੋਹ ਫੜਿਆ ਵਾ ਜੀ, ਇਹ ਕਿਹੜੇ ਕੇਸ 'ਚ ਫੜਿਆ ਜੀ?
ਇਹ 'ਚ ਨਾ ਅਸੀਂ ਇੱਕ ਐਫਆਈਆਰ ਨੰਬਰ 194 30/7/25 ਨੂੰ ਦਰਜ ਕੀਤਾ ਸੀਗਾ, ਜਿਹਦੇ ਵਿੱਚ ਅਸੀਂ ਦੋ ਦੋਸ਼ੀ ਜਿਹੜੇ ਅਰੈਸਟ ਕੀਤੇ ਸੀਗੇ। ਉਹਨਾਂ ਦੀ ਅਗਾਂਹ ਪੁੱਛਗਿੱਛ ਤੋਂ ਬਾਅਦ ਅਸੀਂ ਜਿਹੜੇ ਹੈਗੇ ਨੇ ਅੱਠ ਹੀਰੋ ਹਾਂਡਾ ਮੋਟਰਸਾਈਕਲ ਤੇ ਇੱਕ ਐਕਟਿਵਾ, ਉਹ ਇਹਨਾਂ ਤੋਂ ਬਰਾਮਦ ਕੀਤੀ ਗਈ ਹੈ, ਜਿਹੜੇ ਕਿ ਸਾਡੇ ਕੋਲ ਦੌਰਾਨੇ ਪੁਲਿਸ ਰਿਮਾਂਡ ਹੈਗੇ ਨੇ।
ਜੀ ਜੀ ਜੀ
ਅੱਜ ਇਹਨਾਂ ਫਿਰ ਕੋਰਟ ਦੇ ਵਿੱਚ ਪੇਸ਼ ਕਰਕੇ ਅਸੀਂ ਇਹਨਾਂ ਤੋਂ ਜਿਹੜਾ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਅਸੀਂ ਹੋਰ ਵੀ ਰਿਕਵਰੀ ਕਰਾਂਗੇ, ਕਿਉਂਕਿ ਇਹ ਜਿਹੜੇ ਹੈਗੇ ਨੇ ਨਸ਼ੇ ਦੀ ਪੂਰਤੀ ਵਾਸਤੇ ਇੱਥੇ ਜਿਵੇਂ ਸੁੰਨੀਆਂ ਚੀਜ਼ਾਂ ਨੇ, ਆਪਣੇ ਰੱਖ ਬਾਗ ਹੋ ਗਿਆ, ਰੋਜ਼ ਗਾਰਡਨ ਹੋ ਗਿਆ, ਡੀਐਮਸੀ ਹੋ ਗਿਆ ਤੇ ਬੱਸ ਸਟੈਂਡ ਤੋਂ, ਇਹੋ ਜਿਹੀਆਂ ਪਾਰਕਾਂ ਤੋਂ, ਪਾਰਕਿੰਗ ਤੋਂ ਇਹ ਚੋਰੀ ਕਰਦੇ ਨੇ।
ਜੀ ਸਰ, ਇਹ ਕਿੰਨੇ ਬੰਦਿਆਂ ਦਾ ਗਰੁੱਪ ਹੈ ਵੈਸੇ?
ਇਹ ਸਰ ਇਹਨਾਂ ਦਾ ਮੇਨ ਹੈਗਾ ਜਸਵਿੰਦਰ ਸਿੰਘ ਸਾਬੀ, ਉਹਦੇ ਤੇ ਆਲਰੇਡੀ ਪਹਿਲਾਂ ਪੰਜ ਮੁਕੱਦਮੇ ਦਰਜ ਨੇ, ਥਾਣਾ ਬਿਲਗਾ ਦੇ ਵਿੱਚ ਵੀ ਦਰਜ ਨੇ ਹੈਗੇ। ਤੇ ਉਹ ਜਿਹੜਾ ਨਸ਼ੇ ਦੀ ਪੂਰਤੀ ਖਾਤਰ ਇੱਥੋਂ ਮਤਲਬ ਸੁੰਨੀ ਜਗ੍ਹਾ ਤੋਂ ਲੈ ਕੇ ਚੋਰੀ ਕਰਕੇ ਲੈ ਜਾਂਦੇ ਨੇ ਤੇ ਅੱਗੇ ਜਾ ਕੇ ਜਿਹੜਾ ਹੈਗਾ ਨਸ਼ੇ ਦੀ ਪੂਰਤੀ ਵਾਸਤੇ ਉਹਨਾਂ ਕੋਲ ਜਾਂ ਅੱਗੇ ਕਿਸੇ ਨੂੰ ਵੇਚ ਦਿੰਦੇ ਨੇ।
ਸਰ, ਇਹ ਕਿਹੜੀ ਜਗ੍ਹਾ ਦੇ ਰਹਿਣ ਵਾਲੇ ਆ ਜੀ?
ਇਹ ਇੱਕ ਜਿਹੜਾ ਹੈਗਾ ਜਸਵਿੰਦਰ ਸਿੰਘ ਸਾਬੀ, ਇਹ ਹੈਗਾ ਤਲਵਣ ਦਾ।
ਜੀ।
ਤੇ ਜਿਹੜੇ ਦੋ ਦੋਸ਼ੀ ਹੈਗੇ ਨੇ, ਇੱਕ ਹੈਗਾ ਵਾ ਬਿਲਗੇ ਦਾ।
ਜੀ।
ਤੇ ਇੱਕ ਹੈਗਾ ਇੱਥੋਂ ਹੰਬੜਾ ਕੋਲ ਦਾ ਹੈਗਾ।
ਜੀ ਸਰ, ਇਹਨਾਂ ਤੇ ਪਹਿਲਾਂ ਵੀ ਕੋਈ ਮਾਮਲੇ ਦਰਜ ਹੈਗੇ?
ਹਾਂਜੀ, ਜਸਵਿੰਦਰ ਸਿੰਘ ਸਾਬੀ ਦੇ 5 ਮੁਕੱਦਮੇ ਦਰਜ ਨੇ ਜੀ। ਜਿਹੜੇ ਦੂਜੇ ਇਹਨਾਂ ਦੇ ਨਾਲ ਦੇ ਨੇ ਸੇ, ਉਹਨਾਂ ਤੇ ਕੋਈ ਹੈ ਨਹੀਂਗਾ, ਬਟ ਜਿਹੜਾ ਜਸਵਿੰਦਰ ਸਿੰਘ ਸਾਬੀ ਹੈ, ਉਹ 'ਤੇ ਮੁਕੱਦਮੇ 5 ਦਰਜ ਹਨ।
ਸਰ, ਇਹ ਜਿਹੜੇ ਮੋਟਰ ਚੋਰੀ ਕਰਦੇ ਸੀਗੇ, ਫਿਰ ਉਹ ਅੱਗੇ ਵੇਚਦੇ ਸੀਗੇ ਜਾਂ ਫਿਰ ਕਿੱਦਾਂ ਕਰਦੇ ਸੀਗੇ?
ਬਸ ਉੱਦਾਂ ਕਿਸੇ ਯਾਰਾਂ ਦੋਸਤਾਂ ਨੂੰ ਦੇ ਦਿੰਦੇ ਨੇ, ਉਹ ਤੋਂ ਜਦੋਂ 1000 2000 ਰੁਪਇਆ ਲੈ ਲਿਆ, ਉਹਦਾ ਨਸ਼ਾ ਕਰ ਲਿਆ।
ਜੀ।